ਹੈਗੀ 16-17 ਕਿਲੋ ਦੁੱਧ ਦੀ ਓਟ ਤੇ ਆਈ ਹੋਈ ਆ, ਪਰ 15 ਦੀ ਗਾਰੰਟੀ। ਇਹ ਆਹ ਦੇਖ ਲਓ ਮਿੱਤਰੋ, ਸਾਫ ਸੁਥਰੇ ਥਾਂ।
15 ਕਿਲੋ ਆਪਾਂ ਨੂੰ ਵੱਧ ਕਹਿ ਕੇ ਦਿੱਤਾ, ਆਪਾਂ 15 ਕਿਲੋ ਚਵਾ ਦਾਂਗੇ ਬਈ ਯਾਰ।
5000 ਰੁਪਏ ਦੀ ਗਾਂ ਦੇ ਦਾਂਗੇ, ਮੁੱਲ ਤਾਂ ਕਹਿੰਦਾ 10।
ਦੋ ਦੀ ਤਾਂ ਆਪਾਂ ਲੈਤੀ ਸੀ ਬਈ ਇਹ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਕੁਲਵਿੰਦਰ ਕੋਲੇ ਪਹੁੰਚੇ ਹੋਏ ਹੈਗੇ। ਬਾਈ ਕੁਲਵਿੰਦਰ ਕੋਲੋਂ ਨਾ ਅੱਜ ਆਪਾਂ ਤੁਹਾਨੂੰ ਨਾ ਨਗ ਤਾਂ ਤਿੰਨ ਦਿਖਾ ਦਾਂਗੇ ਮਿੱਤਰੋ। ਤੇ ਪਹਿਲੇ ਨੰਬਰ ਤੇ ਨਾ ਆਪਾਂ ਬੂਰੀ ਮੱਝ ਤੋਰ ਕੇ ਦਿਖਾਵਾਂਗੇ ਤੇ ਦੂਜੇ ਨੰਬਰ ਦੇ ਉੱਤੇ ਆ ਗਈ ਕਾਲੀ ਮੱਝ। ਤੇ ਦੋਨੇ ਮੱਝਾਂ ਦੀ ਜੇ ਮੈਂ ਗੱਲ ਕਰਾਂ ਮਿੱਤਰੋ, ਸੂਣ ਵਾਲੀਆਂ ਮੱਝਾਂ ਨੇ। ਤੇ ਬਾਈ ਨਾਲ ਕਰਵਾਉਣੇ ਆਪਾਂ ਗੱਲਬਾਤ। ਤੇ ਨਾ ਜਿਹੜੀ ਆਹ ਗਾਂ ਰਹੂ ਮਿੱਤਰੋ, ਇਹ ਤਾਂ ਗਾਂ ਤਾਂ ਬਾਈ ਕਹਿੰਦਾ ਆਪਾਂ ਗਿਫਟ ਵਾਲਾ ਕੰਮ ਹੀ ਕਰਨਾ ਹੈਗਾ, ਇਹਦੀ ਵੀ ਜਾਣਕਾਰੀ ਲਵਾਂਗੇ। ਆਜੋ ਕਰਾਂਗੇ ਬਾਈ ਨਾਲ ਆਪਾਂ ਤੁਹਾਡੀ ਗੱਲਬਾਤ ਤੇ ਲੱਗੇ ਇਹਨਾਂ ਜਾਨਵਰਾਂ ਦੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ ਰਮਨ।
ਹੋਰ ਬਾਈ?
ਬਹੁਤ ਵਧੀਆ ਬਾਈ।
ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸ।
ਬਾਈ ਨਾਮ ਮੇਰਾ ਕੁਲਵਿੰਦਰ, ਪਿੰਡ ਨੰਗਲ ਕਲਾਂ, ਜ਼ਿਲ੍ਹਾ ਮਾਨਸਾ ਬਾਈ।
ਪਿੰਡ ਆ ਗਿਆ ਨੰਗਲ ਕਲਾਂ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ। ਹਾਂਜੀ ਬਾਈ।
ਠੀਕ ਆ। ਤੇ ਜੇ ਮੈਂ ਗੱਲ ਕਰ ਲਾਂ ਹੁਣ ਜਿਹੜੇ ਤੇਰੇ ਪਿੰਡ ਦੀ ਹਨਾ, ਨੇੜਲੇ ਪਿੰਡ ਕਿਹੜੇ ਆ ਗਏ?
ਪਿੰਡ ਆ ਨੇੜੇ ਬਾਈ ਜਮਾਰਕਾ, 2-2.5 ਕਿਲੋਮੀਟਰ ਤੇ ਜਮਾਰਕਾ, ਮਾਨਸਾ 7 ਕਿਲੋਮੀਟਰ ਤੇ ਮਾਨਸਾ, ਦੁੱਲੋਵਾਲ ਰਹਿ ਗਿਆ ਬਾਈ, ਛੋਟਾ ਨੰਗਲ, ਸਾਰੇ ਪਿੰਡ ਨਾਲ ਨਾਲ ਹੀ ਆ ਗਏ ਬਾਈ।
ਨਾਲ ਨਾਲ ਆ ਠੀਕ ਆ।
ਹਾਂ, ਕਿਲੋ ਕਿਲੋਮੀਟਰ ਤੇ ਬਸ।
ਅੱਛਾ ਕੁਲਵਿੰਦਰ, ਜਿਵੇਂ ਗੱਲ ਕਰ ਲਈਏ, ਤੇਰੇ ਕੋਲੇ ਗਾਵਾਂ ਵੀ ਰੱਖੀਆਂ ਘਰੇ ਹਨਾ?
ਹਾਂ, ਗਾਵਾਂ ਦੁੱਧ ਤੇ ਲੱਗੀਆਂ ਹੋਈਆਂ।
ਤੇ ਇਧਰਲੇ ਪਾਸੇ ਜਿਹੜੇ ਤੇਰੇ ਹੈਗੇ ਹੋਰ ਪਸ਼ੂ ਆ ਗਏ ਹਨਾ?
ਹਾਂਜੀ ਬਾਈ।
ਤੇ ਮੈਨੂੰ ਐਂ ਦੱਸ, ਪਹਿਲੇ ਨੰਬਰ ਤੇ ਜਿਹੜੀ ਤੇਰੀ ਬੂਰੀ ਝੋਟੀ ਆ ਗਈ, ਬੂਰੀ ਝੋਟੀ ਦਾ ਸੂਆ ਦੱਸ, ਕਿੰਨਵਾਂ ਸੂਣ ਵਾਲੀ ਆ?
ਸੂਆ ਤੀਜਾ ਸੂ ਬਈ, ਓਰੀਜਨਲ ਤੀਜਾ।
ਓਰੀਜਨਲ ਤੀਜਾ ਸੂਆ।
ਹਾਂ, ਤੀਜਾ।
ਕਿੰਨੇ ਦਿਨ ਬਾਕੀ ਪਏ ਇਹਦੇ ਸੂਣ ਦੇ?
ਦਿਨ ਤਾਂ ਇਹ ਕੱਲ 3 ਤਰੀਕ ਨੂੰ ਪੂਰੇ ਹੋ ਗਏ ਬਾਈ ਇਹਦੇ।
ਅੱਛਾ।
ਹਾਂ, ਉਹ ਮੈਂ 5-4 ਦਿਨ ਹਜੇ ਉੱਤੇ ਲੈ ਜੂ, ਕੱਢ ਜੂ ਝੋਟੀ।
ਲੈ ਜੂਗੀ। ਅੱਛਾ, ਦੂਜੇ ਸੂਏ ਦਾ ਝੋਟੀ ਦਾ ਤੇਰੀ ਦਾ ਦੁੱਧ ਕਿੰਨਾ ਰਿਹਾ?
ਹਾਂ, ਮੈਨੂੰ ਬਾਈ 16-17 ਕਿਲੋ ਕਹਿ ਕੇ ਦਿੱਤਾ ਹੈ, ਪਰ ਆਪਾਂ 15 ਕਿਲੋ ਦੀ ਗਾਰੰਟੀ ਦੇ ਦਾਂਗੇ ਝੋਟੀ ਦੀ।
15 ਕਿਲੋ ਦੀ ਗਾਰੰਟੀ ਜਮਾ
ਹਾਂ, 15 ਕਿਲੋ ਦੀ ਹਾਂ ਗਾਰੰਟੀ ਬਾਈ, ਚਵਾ ਕੇ ਵੀ ਦੇ ਦਾਂਗੇ 15 ਕਿਲੋ ਦਾ ਆਪਾਂ।
15 ਕਿਲੋ ਚਵਾ ਕੇ ਦੇ ਦੇਂਗਾ।
ਹਾਂ।
ਠੀਕ ਆ। ਤੇ ਹੁਣ ਸੂੰਦੀ ਹੈ ਤੀਜਾ, ਗੱਬਣ ਦਾ ਪਤਾ ਵੀ ਕਿਹੜੇ
ਹਾਂ, ਤੀਜਾ ਸੂਆ ਸੂੰਦੀ ਆ ਬਈ ਓਰੀਜਨਲ। ਨਾ ਨਾ, ਗੱਭਣ ਦਾ ਨਹੀਂ ਪਤਾ ਵੀ, ਆਪਾਂ ਕੱਚੀ ਲੈਤੀ ਵੀ ਮਹੀਨੇ 40 40 ਦਿਨਾਂ ਦੀ ਕੱਚੀ ਜਦੋਂ ਆਪਾਂ ਲੈਤੀ ਹੈ।
ਜਦੋਂ ਲੈਤੀ ਸੀ?
ਹਾਂ ਬਾਈ।
ਠੀਕ ਆ। ਲੈ ਖੋਲ ਫਿਰ ਕਰਾ, ਤੋਰ ਕੇ ਦਿਖਾਈਏ।
ਹਾਂ
ਤੇ ਲੋ ਵੀ ਆਹ ਦੇਖ ਲਓ ਝੋਟੀ ਜਿਹੜੀ ਹੈਗੀ ਨਾ, ਥਣ ਲੇਵੇ ਦੀ ਮੈਂ ਤੁਹਾਨੂੰ ਦਿਖਾਉਣ ਲੱਗਿਆ। ਮੂੰਹ ਦੀ ਤਾਂ ਦੇਖ ਲਓ, ਸਿੰਗਾਂ ਦੀ ਸੋਹਣੀ ਆ ਗਈ ਝੋਟੀ, ਬੂਰੇ ਰੰਗ ਦੀ ਝੋਟੀ ਆ ਮਿੱਤਰੋ। ਤੇ ਲੇਵਾ ਨਾ, ਆਹਾ ਹਾ, ਲੇਵਾ ਸੋਹਣਾ ਤਿਆਰ ਕਰਦੀ ਤੁਰੀ ਆਉਂਦੀ ਹੈ ਮਿੱਤਰਾ, ਕਿ ਨਹੀਂ? ਇਹ ਥਣਾਂ ਥੁਣਾ ਦਾ ਜਮਾ ਓਕੇ ਹੈਗਾ।
ਹਾਂ ਬਾਈ, ਹਾਂ ਸਾਫ ਆ ਬਾਈ ਸਾਰੀ।
ਲੈ ਇਹ ਆਹ ਦੇਖ ਲਓ ਮਿੱਤਰੋ, ਸਾਫ ਸੁਥਰੇ ਥਣ ਲੇਵੇ ਵਾਲੀ ਆ। ਤੇ ਝੋਟੀ ਲੇਵਾ ਵੀ ਪਿੱਛੇ ਨੂੰ ਰੱਖਦੇ, ਮਾੜਾ ਜਿਹਾ ਖੜਾ ਹੀ ਕਰਾਂ। ਇਹ ਹਜੇ ਤਾਂ ਕੋਈ ਬਾਈ ਤਾਂ ਹੀ ਨਹੀਂ ਲੱਗਦੀ ਮੈਨੂੰ ਹਨਾ।
ਨਾ ਹਜੇ ਕੱਢ ਜੂ 5-4 ਦਿਨ ਤਾਂ ਬਾਈ,
ਹਾਂ, ਆਹ ਦੇਖ ਲਓ, ਫਲੀਆਂ ਵਰਗੇ ਥਣ ਪਿਆ ਮਿੱਤਰੋ ਝੋਟੀ ਦੇ।
ਇਹ ਤਾਂ ਤਿਆਰ ਹੋ ਸੂ ਤੱਕ ਲਾ ਜੂ ਲੇਵਾ ਤਾਂ ਬਾਈ ਜਮਾ।
ਠੀਕ ਆ।
ਹਾਂ,
ਲੈ ਇੱਧਰ ਲੈ ਚੱਲ ਘਰੇ ਕਰਾਂ। ਇਹ ਆਹ ਦੇਖ ਲਓ, ਇੱਧਰਲੀ ਸਾਈਡ ਤੋਂ ਵੀ ਮੈਂ ਤੁਹਾਨੂੰ ਦਿਖਾ ਦਿੰਦਾ। ਤੇ ਇੱਧਰੋਂ ਧੁੱਪ ਜ਼ਰੂਰ ਪੈਂਦੀ ਹੋਊਗੀ। ਬਾਕੀ ਝੋਟੀ ਜਿਹੜੀ ਹੈਗੀ ਹੈ ਨਾ, ਇਹ ਬਰੀਕ ਆ ਗਈ ਪੂਰੀ। ਤੇ ਝੋਟੀ ਦਾ ਰੇਟ ਫਿਰ ਮੈਨੂੰ ਐਂ ਦੱਸ ਕਿੰਨਾ ਕਰਤਾ ਤੂੰ
ਰੇਟ ਫੋਨ ਤੇ ਕਰ ਲਾਂਗੇ ਬਾਈ।
ਫੋਨ ਤੇ?
ਹਾਂ,
ਲੈ ਮਰਜ਼ੀ ਹੈ ਤੇਰੀ। ਇਹ ਆਹ ਦੇਖ ਲਓ, ਖੜੀ ਦਾ ਲੇਵਾ ਇੱਕ ਵਾਰੀ ਮੈਂ ਤੁਹਾਨੂੰ ਦਿਖਾ ਦਾਂ। ਤੇ ਦੁੱਧ 15 ਕਿਲੋ ਚਵਾ ਦੇਂਗਾ?
ਹਾਂ, ਚਵਾ ਦਾਂਗੇ 15 ਕਿਲੋ। ਆਪਾਂ ਨੂੰ ਵੱਧ ਕਹਿ ਕੇ ਦਿੱਤਾ, ਆਪਾਂ 15 ਕਿਲੋ ਚਵਾ ਦਾਂਗੇ ਬਾਈ ਆਪਾਂ ਝੋਟੀ ਹਾਂ।
ਠੀਕ ਆ। ਚਲੋ, ਤੇ ਜਿਹੜੀ ਤੇਰੀ ਆ ਗਈ ਦੂਜੇ ਨੰਬਰ ਤੇ ਆਹ ਮੱਝ ਆ ਗਈ, ਇਹਦਾ ਸੂਆ ਦੱਸ ਮੈਨੂੰ।
ਸੂਆ ਕੋਈ ਚੌਥਾ ਮੰਨ ਲੈ, ਕੋਈ ਪੰਜਵਾਂ ਮੰਨ ਲੈ, ਆਪਾਂ ਨੂੰ ਤੀਜਾ ਕਹਿ ਕੇ ਦਿੱਤੀ ਆ, ਚੌਥਾ ਪੰਜਵਾਂ ਸੂਆ ਹੋਊਗੀ ਬਾਈ।
ਚੌਥਾ ਹਨਾ?
ਹਾਂ।
ਤੇ ਮੈਨੂੰ ਐ ਦੱਸ ਦੇ, ਤੇ ਕਿੰਨੇ ਦਿਨ ਇਹਦੇ ਪਏ ਸੂਣ ਦੇ?
ਇਹ ਲੈ ਜੂ ਇਹ 10 ਦਿਨ ਬਾਈ, ਵੱਧ ਭਾਵੇਂ ਬੇਸ਼ੱਕ ਲੈ ਜੇ, ਘੱਟ ਘਟਦੀ ਨਹੀਂ, 10 ਤਾਂ ਲੈ ਜੂ। ਇਹ ਦੁੱਧ ਦੀ ਔੜ ਤੇ ਤਾਂ ਆਈ ਹੈ 17 18 ਕਿਲੋ ਦੀ ਤੇ ਬਾਈ।
ਅੱਛਾ।
ਹਾਂ, ਪਰ ਆਪਾਂ ਨਹੀਂ ਕਹਿੰਦੇ, ਆਪਾਂ 15 ਕਿਲੋ ਕਹਿ ਕੇ ਦੇ ਦਾਂਗੇ।
15 ਕਿਲੋ ਤੇ ਗਰੰਟੀ?
ਹਾਂ ਬਾਈ, ਹਾਂ, ਗਾਰੰਟੀ 15 ਕਿਲੋ। 15 ਦਾ ਕੀ ਵਾਲਾ ਵੀ, ਇਹ ਤਾਂ ਕੱਚੀ ਕੱਚੀ ਹੈ।
ਅੱਛਾ।
ਹਾਂ।
ਤੇ ਇੱਕ ਮਿੰਟ, ਖੜੀ ਦਾ ਲੇਵਾ ਮੈਂ ਤੁਹਾਨੂੰ ਦਿਖਾ ਦੇਣਾ ਮਿੱਤਰੋ। ਚਾਰੇ ਥਣ ਕੱਲੇ ਕੱਲੇ, ਮਾੜੀਆਂ ਇੱਕ ਸਾਈਡ ਇੱਧਰ ਵੀ ਮਾੜੇ ਜਿਹੇ ਡੁੰਕਣਾ ਜਿਹਾ ਹੈ
ਉਹ ਹੈਗੀਆਂ ਵਿਚਾਲੇ ਬਈ, ਉਹ ਚਲਦੀਆਂ ਚੁਲਦੀਆਂ ਨੇਗੀਆਂ।
ਯਾਰ, ਊਂ ਥਣ ਲੇਵੇ ਤੋਂ ਬੜੀ ਸਾਫ ਆ ਹਨਾ।
ਹਾਂ, ਥੱਲੋਂ ਸਾਫ ਆ ਬਈ।
ਅੱਛਾ, ਲੈ ਐਂ ਕਰ ਕੇ ਨਾ ਬਾਹਰ ਖੋਲ, ਬਾਹਰ ਭਿੜ ਗਿਆ। ਇਹ ਤੋਰ ਕੇ ਰਾ, ਥੋੜੀ ਜਿਹੀ ਲਿੱਸੀ ਪੈਂਦੀ ਹੈ ਤੇਰੀ ਮੱਝ ਤੇ ਉਹ ਦੁੱਧ ਵਾਲੀ ਆ,
ਹਾਂ, ਆਈ ਉਹੋ ਜੇ ਘਰੋਂ ਆ ਬਾਈ। ਹਾਂ, ਦੁੱਧ ਵਾਲੀ ਮੈਂ ਬਈ ਤਸੱਲੀ ਤੇ ਭੇਜੀ ਆਪਣੇ ਕੋਲੇ ਬੰਦੇ ਨੇ।
ਠੀਕ ਆ। ਲੈ ਵੀ ਬਾਈ ਕਹਿੰਦਾ ਨਾ ਜਿਹੜੀ ਆਹਾ ਮੱਝ ਆ ਗਈ, ਥਣ ਲੇਵਾ ਭਾਈ ਬੜਾ ਖੁੱਲਾ ਡੁੱਲਾ ਹੈਗਾ। ਤੇ ਆਹਾ ਮੱਝ ਜਿਹੜੀ ਹੈਗੀ 16-17 ਕਿਲੋ ਦੁੱਧ ਦੀ ਓਟ ਤੇ ਆਈ ਹੋਈ ਆ, ਪਰ 15 ਦੀ ਗਾਰੰਟੀ ਰਹੂਗੀ। ਥਣ ਲੇਵੇ ਦੀ ਜਿਹੜੀ ਹੈਗੀ ਸਾਫ ਆ, ਸਿੰਗਾਂ ਦੀ ਵੀ ਗੋਲ ਆ ਗਈ। ਇਹ ਦੇਖ ਲਓ, ਮੂੰਹ ਵੀ ਮੈਂ ਤੁਹਾਨੂੰ ਦਿਖਾ ਦੇਣਾ ਮੱਝ ਦਾ। ਇਹ ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ। ਇਹ ਆਹ ਦੇਖ ਲਓ। ਤੇ ਥਣਾਂ ਦੀ ਗਾਰੰਟੀ ਰਹੂ?
ਹਾਂ ਬਈ, ਆਪਣੀ ਗਾਰੰਟੀ ਹੈ।
ਲੈ ਵੀ ਭਲਾ ਚੋਕੇ ਲੈ ਜੇ ਕੋਈ।
ਹਾਂ, ਚਵਾ ਕੇ 15 ਕਿਲੋ ਦਾ ਚਵਾ ਕੇ ਵੀ ਦੇ ਦਾਂਗੇ ਬਈ ਆਪਾਂ, ਕੋਈ ਉਹ ਨਹੀਂ ਆਪਾਂ ਨੂੰ।
ਠੀਕ ਆ, ਆ ਜਾ ਕਰਾਂ। ਤੇ ਇਹਦਾ ਰੇਟ ਕਿੰਨਾ ਕਰਤਾ?
ਇਹਦਾ ਹੀ ਫੋਨ ਤੇ ਹੀ ਕਰ ਲਾਂਗੇ ਬਈ ਰੇਟ।
ਆ ਜਾ ਫਿਰ ਕਰਾਂ। ਤੇ ਜਿਹੜੀ ਤੇਰੀ ਆਹ ਗਾਂ ਆ ਗਈ, ਇਹ ਗਾਂ ਦਾ ਕੀ ਹਿਸਾਬ ਕਿਤਾਬ ਆ?
ਹਾਂਜੀ,
ਮੈਨੂੰ ਤਾਂ ਸਮਝੋਂ ਬਾਹਰ ਹੈ।
ਇਹ ਆਪਾਂ ਦੂਜਾ ਸੂਆ ਲੈਤੀ ਸੱਜਰ ਬਾਈ, ਦੁੱਧ ਦਿੱਤਾ 35 36 ਕਿਲੋ ਆਪਣੇ ਕੋਲੇ ਨੇ।
ਅੱਛਾ,
ਹਾਂ, ਇਹ ਕਿਸੇ ਕਾਰਨ ਕਰਕੇ ਗੱਭਣ ਨਹੀਂ ਹੋਈ, ਅੰਦਰ ਦੀ ਸਾਫ਼ ਹੈ।
ਹਾਂ,
ਇਹਦੇ ਮੈਂ ਇਹਨੂੰ ਡਰਾਈ ਕਰਤੀ 10 12 ਕਿਲੋ ਤੋਂ, ਮੈਂ ਕਿੱਟ ਲਵਾਉਣ ਦੀ ਸੋਚੀ ਬਾਈ ਇਹਦੇ।
ਅੱਛਾ।
ਹਾਂ, ਫਿਰ ਮੈਂ ਪਸ਼ੂ ਬਾਹਲੇ ਹੋ ਰਿਹਾ, ਸਮਾਈ ਇੰਨੀ ਹੁੰਦੀ ਨਹੀਂ ਬਾਈ, ਆਪਾਂ ਦੇ ਦਾਂਗੇ, ਮਾਂ ਗਾਂ ਵੀ ਦੇ ਦਾਂਗੇ।
ਪਰ ਹੁਣ ਕੀ ਰੇਟ ਇਹਦਾ? ਰੇਟ
ਰੇਟ ਤਾਂ ਕੀ ਬੱਚਿਆਂ ਨੂੰ ਸਸਤੀ ਹੈ ਬਾਈ, ਐਡੀ ਗਾਂ 2 ਲੱਖ ਦੀ ਲੈਤੀ ਸੀ ਆਪੇ, ਹੁਣ 10,000 ਦੇ ਦਾਂਗੇ।
10,000 ਦੀ।
ਹਾਂ, ਹੋਰ ਕੋਈ ਨਹੀਂ, ਮਾਨ ਤਾਂ ਕਰ ਦਾਂਗੇ, ਦੇ ਦਾਂਗੇ 8,000 ਦੇ ਦਾਂਗੇ ਆਪਾਂ, ਤਾਂ 7 ਦੀ ਦੇ ਦਾਂਗੇ, 5 ਦੀ ਦੇ ਦਾਂਗੇ ਯਾਰ ਤੇਰੇ ਕਹੇ ਤਾਂ।
ਹੋਰ ਮਾਨ ਤਾਂ ਆਏ ਹਾਏ, ਲੈ ਖੋਲ ਕਰਾ। ਲੈ ਉਹ ਥਣ ਲੇਵੇ ਦੀ ਤੇ ਅੰਦਰੋਂ ਸਾਫ਼ ਆ।
ਹਾਂ, ਇਹ ਤਾਂ ਹਾਂ ਅੰਦਰੋਂ ਸਾਫ਼ ਆ ਬਈ,
ਲੈ ਵੀ ਗੱਲ ਸੁਣ ਲਓ ਮਿੱਤਰੋ, ਆਹਾ ਗਾਂ ਜਿਹੜੀ ਆ ਗਈ ਨਾ ਮਿੱਤਰੋ,
ਇਹ ਭੱਜੂਗੀ ਥੋੜਾ ਜਿਹਾ ਬਾਹਰ ਬਈ ਯਾਰ।
5000 ਰੁਪਏ ਦੀ ਗਾਂ ਦੇ ਦਾਂਗੇ। ਮੁੱਲ ਤਾਂ ਕਹਿੰਦਾ 10 ਕੀਤਾ ਸੀ ਤੇ ਵੱਛੀਆਂ ਦੇ ਭਾਅ ਤੋਂ ਵੀ ਥੱਲੇ ਆ ਗਈ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਮਿੱਤਰੋ, ਜਿਹੜੇ ਬੰਦੇ ਨੇ ਆਹ ਗਾਂ ਤੇ ਮਿਹਨਤ ਕਰ ਲਈ ਨਾ, 5000 ਦੀ ਗਾਂ ਆ ਗਈ, ਜੇ ਫਿੱਟ ਬਹਿ ਗਈ ਇਹ ਗਾਂ 1.5 ਲੱਖ ਰੁਪਏ ਦੀ ਬਣ ਜੂ।
ਦੋ ਦੀ ਤਾਂ ਆਪਾਂ ਲੈਤੀ ਸੀ ਬਈ ਇਹ।
ਦੋ ਦੀ।
ਹਾਂ, ਆਪ ਲੈ ਕੇ ਆਏ ਸੀ ਆਪਾਂ।
ਲੈ ਯਾਰ, ਆਹ ਵੱਡੀਆਂ ਮਾਰਾਂ ਪੈ ਜਾਂਦੀਆਂ, ਸੰਭਾਈ ਘੱਟ ਆ ਬਾਈ ਦੀ। ਮੈਂ ਤੁਹਾਨੂੰ ਦੱਸਾਂ ਗੱਲ ਹੈਂ, 5000 ਦੀ ਦੇ ਦੂਗਾ ਤੇ ਮਿਹਨਤ ਕਰ ਲਿਓ ਮਿੱਤਰੋ ਓਏ, ਜਿਹੜੇ ਤੇ ਫਿੱਟ ਆ ਗਈ। ਮੈਂ ਤੈਨੂੰ ਗੱਲ ਦੱਸਦਾ, ਜਿਹੜਾ ਬੰਦਾ ਨੌਲੇਜ ਰੱਖਦਾ ਹੋਇਆ ਨਾ, ਤੇ ਜ਼ਰੂਰ ਤੇਰੇ ਨਾਲ ਗੱਲਬਾਤ ਕਰੂ।
ਹਾਂ ਬਾਈ, ਕੌਣ ਛੱਡਦਾ ਬਾਈ, ਕੌਣ ਵੱਛੀ ਨਹੀਂ ਦਿੰਦਾ ਕੋਈ ਬਾਈ 25-30 ਹਜ਼ਾਰ ਤੋਂ ਘੱਟ ਤਾਂ।
ਠੀਕ ਹੈ। ਨੰਬਰ ਕਿੰਨਾ ਤੇਰਾ?
ਨੰਬਰ 76528 33241 ਬਾਈ।
ਠੀਕ ਆ। ਤੇ ਨਗਾਂ ਦੀ ਜਿਹੜੀਆਂ ਦੀ ਤਿੰਨਾਂ ਦੀ ਆਪਣੀ ਫੁੱਲ ਗਾਰੰਟੀ?
ਹਾਂ, ਆਪਣੀ ਫੁੱਲ ਗਾਰੰਟੀ ਆ ਬਾਈ ਨਗਾਂ ਦੀ।
ਠੀਕ ਆ।
ਘਰ ਤੱਕ ਦੀ ਗਾਰੰਟੀ ਆਪਣੀ।
ਠੀਕ ਹੈ।
ਹਾਂ।
ਤੇ ਲੋ ਵੀ ਮਿੱਤਰੋ, ਜਿਹੜੇ ਭਰਾ ਦੇ ਫਿੱਟ ਆਉਂਦੇ ਆ ਤਿੰਨੇ ਨਗਾਂ ਦੇ ਵਿੱਚੋਂ ਕੋਈ, ਇੱਥੇ ਆ ਜਾਓ, ਤਸੱਲੀ ਕਰ ਲਓ। ਤਸੱਲੀ ਕਰਕੇ ਨਾ ਤੁਸੀਂ ਜਿਹੜੇ ਹੈਗੇ ਲਿਜਾ ਸਕਦੇ ਹੋ ਪਸ਼ੂ। ਕਿਵੇਂ ਲੱਗਿਆ ਕੰਮ ਦੱਸਿਓ। ਧੰਨਵਾਦ।